ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਸਾਰੇ ਵਧੀਆ ਹੋਵੋਗੇ। ਅੱਜ ਆਏ ਆਪਾਂ ਲੁੱਧਿਆਣੇ ਯੂਨੀਵਰਸਿਟੀ 'ਚ, ਮੇਲਾ ਇੱਥੇ ਅੱਜ। ਇਹ ਪਿੰਡੋਂ ਲਗਭਗ ਆਪਾਂ ਪਿੰਡੋਂ ਤਾਂ ਅਸੀਂ ਦੋ ਜਣੇ ਆ, ਫਰੀਦਕੋਟ ਦੇ ਆ। ਤੇ ਕਿੰਨੇ ਜਣੇ ਹੋਣਗੇ ਟੋਟਲ? 30 ਜਾਣੇ ਟੋਟਲ ਆ। ਬੱਸ ਆਈ ਆ ਉੱਥੋਂ। ਦਿਖਾਉਣੇ ਆ ਤੁਹਾਨੂੰ ਅੰਦਰ ਜੋ ਵੀ ਕੋਈ ਜਿਸ ਤਰ੍ਹਾਂ ਦਾ ਵਿਊ ਹੋਇਆ। ਬਣੇ ਰਹੋ ਵੀਡੀਓ ਦੇ ਨਾਲ।
ਜਾਰੀ ਕੀਤੀ ਹੈ, ਜਿਹੜੀ ਕਿ ਸਿਫਾਰਸ਼ ਕੀਤੀ ਗਈ ਨਾਈਟ੍ਰੋਜਨ ਖਾਦ ਦੀ
ਟੋਆ ਪੁੱਟਣ ਦਾ ਢੰਗ ਬੂਟਾ ਲਾਉਣ ਵਾਸਤੇ, ਭਰਨ ਦਾ ਢੰਗ, ਪਾਣੀ ਲਾਉਣ ਦਾ ਤਰੀਕਾ, ਟੋਏ ਵਿੱਚ ਬੂਟਾ ਲਾਉਣ ਦਾ ਢੰਗ। ਆਪਾਂ ਲਾ ਦਿੰਨੇ ਆ ਵਰਮੇ ਨਾਲ, ਤਾਂ ਹੀ ਬੂਟਾ ਬਾਹਲਾ ਕਾਮਯਾਬ ਨਹੀਂ ਹੁੰਦਾ। ਘੱਟੋ ਘੱਟ 3 ਫੁੱਟ ਉਹਨੂੰ ਪੱਟਣਾ ਚਾਹੀਦਾ ਆਲੇ ਦੁਆਲੇ।
2 ਫੁੱਟ ਚੌੜਾ।
2 ਕਰ ਲਾ, 2.5 ਕਰ ਲਾ, 2.5, 3 ਹੀ ਡੂੰਘਾ ਚਾਹੀਦਾ ਆਪਾਂ ਨੂੰ।
ਇਹ ਹੁਣ ਭੁੱਲ ਜਾਣਾ।
ਫਲ ਵਿਗਿਆਨ।
ਖਿੱਚਣਾ ਕਿਉਂ ਨਹੀਂ?
ਲਾ ਸਕਦੇ ਤੁਹਾਡੀ ਇੱਛਾ ਹੈਗੀ, ਲੋੜ ਕੋਈ ਨਹੀਂ ਹੈਗੀ, ਪਰ
ਕਲੋਨ ਸਫੈਦਾ।
अपनी एक्टिवा हमें दे दे, तू पैदल घूम ले। हाँ।
ਇਹ ਆ ਗਈ ਇਹਨਾਂ ਦੀ ਫਸਲ ਬੀਜੀ ਹੋਈ। ਬਿਸਕੁਟ 1।
ਯਾਤਰਾ ਜਾਰੀ ਹੈ ਕਿਸਾਨਾਂ ਨੇ ਵੇਖ ਲੈ।
ਵੈਰਾਈਟੀਆਂ ਹੈ ਹੀ ਬਹੁਤ, ਹੁਣ ਬੰਦਾ ਕਿਹੜੀ ਲਾਵੇ ਤੇ ਕਿਹੜੀ ਛੱਡੇ। ਅਸਲ ਵੈਰਾਈਟੀ ਦਾ ਮੌਸਮ ਤੇ ਡਿਪੈਂਡ ਆ। ਖੜਦੀਆਂ ਤਾਂ ਹੁੰਦੀਆਂ ਹੀ ਆ ਇਹ, ਇਹਨਾਂ ਨੂੰ ਐਂ ਤਾਂ ਕੀ ਹੋਣਾ। 3326। 3086। 677 ਦਾ ਵੀ ਚੰਗਾ ਯਾਰ ਛਿੱਟਾ ਆ।
ਲੰਮਾ।
ਰੰਗ ਦਾ ਫਰਕ ਆ।
ਰੰਗ ਸੋਹਣਾ, ਪਰਲਾ ਚਮਕਣਾ ਆ।
771।
ਛੋਲਿਆਂ ਨੂੰ ਗ੍ਰਾਮ ਕਹਿੰਦੇ ਆ।
ਹੂੰ।
ਰਾਜਸਥਾਨ ਦੀ ਮੰਡੀ ਹੈ।
ਟ੍ਰਾਈਕੋਡਰਮਾ। ਹਾਈਟ ਤਾਂ ਸਾਰਿਆਂ ਦੀ ਬਸ ਇਹਦੀ ਜ਼ਿਆਦਾ ਹਨਾ, 95 ਦੀ, 96, 382, 425,
ਇਹਦੀ ਜ਼ਿਆਦਾ ਆ। ਜਿਹੜਾ 310 ਤੇ ਗੰਨਾ ਹੁੰਦਾ ਮੇਨ, ਉਹ ਆਲਾ ਹੁੰਦਾ।
15023।
ਝੜਾ ਵੀ ਉਹੀ ਵੱਧ ਆ ਸਾਰਿਆਂ ਨਾਲੋਂ, 425।
ਦਸੰਬਰ। ਰਸ ਲਈ ਉਹ ਪਹਿਲੇ ਨੰਬਰ ਵਾਲੇ ਦਾ ਜ਼ਿਆਦੇ ਆ, ਉਹ ਪਹਿਲੇ ਨੰਬਰ ਵਾਲੇ ਦਾ ਜ਼ਿਆਦੇ ਆ, 25 ਆ ਉਹਦਾ।
425।
ਉਹ ਕਿਹੜਾ ਸੀ ਬਾਈ ਦਾ?
ਉਹ ਸ਼ਾਇਦ 95 ਆ ਕਿ 96 ਇੱਕ ਨੰਬਰ ਦੇ, ਉਹਦੀ ਹਾਈਟ ਜ਼ਿਆਦੇ ਆ ਨਾ। ਰਕਬਾ ਤਾਂ ਬਹੁਤ ਆ ਹਨਾ। ਮੌਸਮ ਮੈਗਨੀਜ਼ ਦੀ ਘਾਟ ਹੋਵੇ ਹੋਏ। ਮਿੱਟੀ ਪਰਖ ਲਈ ਨਮੂਨੇ ਲੈਣ ਦਾ ਢੰਗ, ਬਾਗ ਲਾਉਣ ਲਈ ਮਿੱਟੀ ਦਾ ਨਮੂਨਾ ਲੈਣ ਦਾ ਢੰਗ।
ਚਲੋ।
ਮੈਂ ਵੇਹਣਾ, ਮੈਂ ਕਿੱਧਰ ਗਿਆ ਯਾਰ।
ਸੂਰਜਮੁਖੀ ਲਾਉਂਦੇ ਰਹੇ ਆਪਾਂ ਵੀ ਬਹੁਤ। ਇਹ ਹੋਰ ਕਿਸਮ ਹੈ ਇਹਦੀ। ਉਹ ਤਾਂ ਆ ਗਈ, ਮੱਕੀ ਆ ਗਈ ਹੈ। Happy seeder. ਜੰਗਲੀ ਜਿਹਾ ਏਰੀਆ ਆ ਗਿਆ ਇੱਧਰ ਨੂੰ। ਉਧਰ ਤਾਂ ਧੁੱਪ ਹੀ ਬਹੁਤ ਆ। ਇਹੋ ਜਿਹੇ ਥਾਂ ਤੇ ਬਹਿ ਜੇ ਮੰਜਾ ਡਾਹ ਕੇ।
ਕਚੋਰਾਂ, ਕਚੋਰਾਂ ਕੇ।
ਉਹ ਕੀ ਕਰੀ ਜਾਂਦਾ ਇੱਕ? ਉਹ ਕਿਵੇਂ ਵੈਸੇ ਹੀ ਬੈਠੇ ਆ ਕਿ ਕੀ ਸਿਸਟਮ?
ਵੈਸੇ ਹੀ ਬੈਠੇ ਆ, ਵੈਸੇ ਹੀ ਬੈਠੇ ਆ। ਕਚੋਰਾਂ ਆ।
ਕੀ ਆ?
ਫਰਕ।
ਕੀ ਫਰਕ ਆ?
ਉਹ ਲੈ ਲਾ।
ਲੱਗੀਆਂ ਪਈਆਂ ਜੀ ਲਾਈਨਾਂ ਪਰਚੀਆਂ ਕਟਾਉਣ ਵਾਸਤੇ, ਬੀ ਲੈਣ ਵਾਸਤੇ। ਚਲੋ ਜੋ ਵੀ ਕਿਸੇ ਨੇ ਲੈਣਾ, ਕੋਈ ਹਲਦੀ ਲੈ ਰਿਹਾ, ਕੋਈ ਮੂੰਗੀ ਲੈ ਰਿਹਾ, ਕੋਈ ਝੋਨਾ ਲੈ ਰਿਹਾ। ਨਿਰਦੇਸ਼ਕ ਫਾਰਮ।
ਝੋਨੇ ਦੀ ਕਿਸਮ PR 114 ਦਾ ਵੱਧ ਤੋਂ ਵੱਧ 24 ਕਿਲੋ।
ਫਸਲ ਵਿਗਿਆਨ ਵਿਦਿਆਰਥੀ ਫਾਰਮ।
ਇਸ ਤੋਂ ਇਲਾਵਾ ਹਲਦੀ ਦੀਆਂ
ਮਿਲ ਗਿਆ ਕਿ ਲੁੱਧਿਆਣੇ ਲੰਗਰ ਦੀ ਸੁਵਿਧਾ ਵੀ ਮਿਲਦੀ ਹੈ ਜੀ।
ਮੇਲੇ ਦੀ ਪੂਰੀ ਰੌਣਕ ਆ ਯਾਰ। ਖਾ ਲੈਨੇ ਹੈਗੇਗਾ, ਲੰਗਰ ਦਾ ਲੰਗਰ ਹੀ ਹੁੰਦਾ। ਕੀ ਲੈਣਾ ਕੁਛ?
ਨਾ, ਉਹ ਵੇਂਹਦਾ ਸੀਗਾ।
ਟਰੈਕਟਰ ਦੇ ਟੰਗਾਂ ਨੂੰ ਵੇਖ, ਕੋਈ ਲੈਣਾ ਤਾਂ।
ਤੈਨੂੰ ਉਹੀ ਤਾਂ ਕਿਹਾ, ਘੈਂਟ ਲੱਗਦੇ ਆ ਘੋੜੇ ਵਾਲੀ ਆ ਵੇ। ਆਹ ਇਹਦੇ ਨਾਲੋਂ ਆਹ।
ਨਹੀਂ, ਇਹ ਨਹੀਂ ਜੱਚਦਾ ਕੰਮ। ਨੀਲੇ ਗਾਣੇ। ਪਕੌੜੇ ਪਕੌੜੇ ਦੱਸ ਖਾਣੇ ਆ? ਖਾਣੇ ਆ ਤਾਂ ਖਾ ਸਕਦਾ, ਫਿਰ ਲਾਂਭਾ ਨਾ ਦੇਈਂ ਮੈਨੂੰ।
ਐ ਸਸਤੇ ਲੈਣਾ ਕੁਛ ਲੈ ਲਾ।
ਇਹ ਆ ਗਿਆ ਜੀ ਮਾਸਟਰ ਮਾਈਂਡ ਵਾਲਿਆਂ ਦਾ, ਪਰ ਮੈਨੂੰ ਲੱਗਦਾ ਫੋਰ ਵੀਲ ਨਹੀਂ ਹੈਗਾ ਇਹ, ਉਹੀ ਸਿੰਪਲ ਟਰੈਕਟਰ ਵਾਲਾ ਸਿਸਟਮ ਹੀ ਬਣਾਇਆ ਹੋਇਆ। ਫੋਰ ਵੀਲ ਤਾਂ ਨਹੀਂ ਆ ਯਾਰ, ਕਿ ਫੋਰ ਵੀਲ ਆ?
ਨਹੀਂ, ਟੂ ਵੀਲ ਹੀ ਆ।
ਦੇਖਣ 'ਚ ਤਾਂ ਟੂ ਵੀਲ ਹੀ ਲੱਗਦਾ।
ਟੂ ਵੀਲ ਹੀ ਆ, ਥੱਲੇ ਕ੍ਰਾਸ ਤਾਂ ਹੈ ਨਹੀਂਗਾ। ਡਰੋਨ ਵੀ ਆ।
ਚੱਲ।
ਐਡਵਰਟਾਈਜ਼ਮੈਂਟ ਲਾਈ ਵੀ ਆ।
ਬੜੀ ਸੋਹਣੀ ਹਵਾ ਹਨਾ। ਹਾਂਜੀ ਮਿੱਤਰੋ, ਮੇਲੇ ਦੇ ਵਿੱਚ ਆਪਾਂ ਆਏ ਸੀ, ਚਲੋ ਇੱਥੇ ਵੇਖਿਆ ਜੋ ਵੀ ਆਪਦੀਆਂ ਸਟਾਲਾਂ ਵਗੈਰਾ। ਤੇ ਟਾਈਮ ਹੋ ਗਿਆ ਲਗਭਗ 4 ਵੱਜਣ ਵਾਲੇ ਆ। ਤੇ ਚੱਲੇ ਆ ਹੁਣ ਆਪਾਂ ਆਪਦੀ ਬੱਸ ਕੋਲ। ਦੂਸਰੇ ਸਾਰੇ ਆ ਗਏ ਆ, ਬਸ ਅਸੀਂ ਰਹਿ ਗਏ ਸੀਗੇ। ਤੇ ਚੱਲਦੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਪਿੰਡ ਨੂੰ। ਤੇ ਵੀਡੀਓ ਦੀ ਕਰਨ ਲੱਗੇ ਆਂ ਸਮਾਪਤੀ। ਫਿਰ ਮਿਲਦੇ ਆ ਇੱਕ ਨਵੀਂ ਵੀਡੀਓ 'ਚ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ। ਮਿਲਦੇ ਆ ਜੀ ਨਵੀਂ ਵੀਡੀਓ 'ਚ।